ਦੋਸਤੋ ਕੱਲ੍ਹ ਸਾਡੇ ਪਰਿਵਾਰ ਦਾ ਇੱਕ ਮੈਂਬਰ ਸਾਨੂੰ ਛੱਡ ਕੇ ਚਲਾ ਗਿਆ। ਤੇ ਉਹ ਕਹਿੰਦੇ ਹੁੰਦੇ ਨਾ ਵੀ ਸੱਪਾਂ ਦੇ ਪੁੱਤ ਕਦੀ ਮਿੱਤ ਨਹੀਂ ਹੁੰਦੇ। ਤੇ ਆ ਇਹ ਗੱਲ ਬਿਲਕੁਲ ਸਾਬਤ ਹੋ ਗਈ ਆ। ਤੇ ਦੋਸਤੋ ਤੁਹਾਨੂੰ ਪਤਾ ਹੀ ਵੀ ਸਾਡੇ ਇੱਕ ਸਟਫੀ ਸੀਗਾ, ਜੋੜਾ ਕੁੱਤਿਆਂ ਦਾ ਰੱਖਿਆ ਹੋਇਆ ਸੀਗਾ। ਇੱਕ ਸਟਫੀ ਸੀਗਾ ਤੇ ਇੱਕ ਇਹ ਸਾਡੀ ਸਵੀਟੀ ਆ। ਤੇ ਜਿਹੜਾ ਸਟਫੀ ਨੂੰ ਕੱਲ੍ਹ ਪਵਨ, ਆਪਾਂ ਅਸੀਂ ਗਏ ਸੀ ਦੋਸਤੋ ਚੰਡੀਗੜ੍ਹ ਤੇ ਸਟਫੀ ਨੂੰ ਪਿੱਛੋਂ ਸਾਡੇ ਘਰੇ ਸੱਪ ਆ ਗਿਆ। ਤੇ ਕਹਿੰਦੇ ਹੁੰਦੇ ਨਾ ਵੀ ਜਿਹੜਾ ਦਰਵੇਸ਼ ਹੁੰਦਾ, ਉਹ ਮਾਲਕ ਦਾ ਇੰਨਾ ਵਫਾਦਾਰ ਹੁੰਦਾ ਨਾ ਵੀ ਉਹ ਆਪਦੀ ਜਾਨ ਦੇ ਦਿੰਦਾ, ਪਰ ਉਹ ਮਾਲਕ ਨੂੰ ਆਂਚ ਤੱਕ ਨਹੀਂ ਆਉਣ ਦਿੰਦਾ।
ਹਾਂਜੀ।
ਜੇ ਉਹ ਸੱਪ ਸਟਫੀ ਦੇ ਨਾਲ ਲੜਦਾ, ਹੋ ਸਕਦਾ ਸੀ ਉਹ ਸਾਡੇ ਪਰਿਵਾਰ ਦੇ ਕਿਸੇ ਮਰਜ਼ੀ ਮੈਂਬਰ ਦੇ ਲੜ ਸਕਦਾ ਸੀ।
ਮਤਲਬ ਕਿ ਉਹ ਜਿਹੜਾ ਇੱਕ ਕਾਲ ਹੀ ਲੈ ਕੇ ਆਇਆ ਸੀਗਾ।
ਇੱਕ ਮਿੰਟ ਦੇ ਵਿੱਚ ਦੋਸਤੋ ਇਸ ਗੇਟ 'ਚ ਸੱਪ ਐਂਟਰ ਕੀਤਾ, ਉਹ ਸਾਹਮਣੇ ਸਟਫੀ ਬੈਠਾ ਸੀ ਜਿੱਥੇ ਜੈਸ਼ਵਿਕ ਖੇਡਦਾ ਪਿਆ ਉਸ ਤੋਂ ਅਗਲੇ ਘਰੇ। ਤੇ ਦੋਸਤੋ ਮਤਲਬ ਕਿ ਕੁੱਤੇ ਨੇ ਦੇਖ ਕੇ, ਸੱਪ ਨੂੰ ਦੇਖ ਕੇ ਕੁੱਤੇ ਨੇ ਥੋੜ੍ਹਾ ਭੌਂਕਣਾ ਵਗੈਰਾ ਸ਼ੁਰੂ ਕੀਤਾ। ਤੇ
ਉਹ ਤਾਂ ਇਹ ਹੁੰ- ਇਹ ਆਪਣੇ ਕੋਈ ਪਹਿਲੀ ਵਾਰੀ ਤਾਂ ਸਨੇਕ ਆਇਆ ਨਹੀਂ, ਆਪਣੇ ਤਾਂ ਵਾਧੂ ਵਾਰੀ ਆਇਆ। ਉਹਦੇ ਹੀ ਸਟਫੀ ਤੇ ਸਵੀਟੀ ਇੱਕ ਅਲਾਰਮ ਦੀ ਤਰ੍ਹਾਂ ਆਵਾਜ਼ਾਂ ਐ ਮਤਲਬ ਕਿ ਉੱਚੀ ਉੱਚੀ ਕੱਢਣ ਲੱਗ ਜਾਂਦੇ ਆ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਆਪਣੇ ਘਰੇ ਆਈ ਜ਼ਰੂਰ ਆ।
ਹੂੰ। ਦੋਸਤੋ ਇਹ ਗੱਲ ਸਾਬਤ ਹੋ ਗਈ ਅੱਜ ਤੱਕ ਮਤਲਬ ਕਿ ਐਵੇਂ ਦਾ ਸਾਡੀ ਫੈਮਿਲੀ 'ਚ ਕਦੇ ਨਹੀਂ ਹੋਇਆ ਸੀਗਾ ਵੀ ਹੁਣ ਪਤਾ ਲੱਗ ਗਿਆ ਵੀ ਸੱਪ ਕਦੇ ਵੀ ਕਿਸੇ ਦੇ ਮਿੱਤ ਨਹੀਂ ਹੁੰਦੇ ਤੇ ਇਹਨਾਂ ਨੂੰ ਜਿੱਥੇ ਜੀ ਕਰੇ, ਜੇ ਕੋਈ ਦਿਸੇ ਤਾਂ ਇਹਨਾਂ ਨੂੰ ਮਾਰ ਦੇਣਾ ਚਾਹੀਦਾ, ਨਹੀਂ ਤੇ ਆਪਣੀ ਫੈਮਿਲੀ ਨੂੰ ਵੀ ਕੁਛ ਨੁਕਸਾਨ ਪਹੁੰਚਾ ਸਕਦੇ ਆ। ਤੇ
ਸਟਫੀ ਜਿਹੜਾ ਸੀਗਾ ਵੀ ਇੱਕ ਬੱਚਾ ਸੀਗਾ ਮਤਲਬ ਕਿ 3 ਕੁ ਸਾਲ ਦਾ।
ਤੇ ਸਾਡੀ ਸਵੀਟੀ ਦੋਸਤੋ ਕੱਲ੍ਹ ਦੀ ਬਹੁਤ ਜ਼ਿਆਦਾ ਉਦਾਸ ਆ। ਕੱਲ੍ਹ ਅਸੀਂ ਚੰਡੀਗੜ੍ਹ ਵਾਪਸ ਆਏ ਸੀ ਸ਼ਾਮ ਨੂੰ 8:30 ਵਜੇ, ਮਤਲਬ ਰਾਤ ਦੀ ਗੱਲ ਆ।
ਰਾਤ ਦੀ ਗੱਲ ਆ।
ਤੇ ਸਾਨੂੰ ਤਾਂ ਮਤਲਬ ਕਿ ਸਟਫੀ ਨੂੰ ਦੇਖਣ ਦਾ ਮੌਕਾ ਵੀ ਨਹੀਂ ਮਿਲਿਆ ਤੇ ਪ- ਮੰਮੀ ਹੁਣਾਂ ਨੇ ਪਹਿਲਾਂ ਹੀ ਮਤਲਬ ਕਿ ਉਦੋਂ ਦਫਨਾ ਤਾ ਘਰੇ।
ਇਹ ਮਤਲਬ ਕਿ ਨਾ ਪਤਾ ਵੀ ਮੰਮੀ ਹੋਰਾਂ ਨੇ ਤੇ ਇਹ ਸੋਚਿਆ ਵੀ ਐਵੇਂ ਉਹਨਾਂ ਦਾ ਮਨ ਦੁਖੀ ਹੋਊਗਾ ਵੀ ਉਹਨਾਂ ਦੇ ਆਉਂਦਿਆਂ ਨੂੰ।
ਜੈਸ਼ ਵੀ ਕਹਿੰਦਾ ਸੀ ਫੋਨ ਕਰੀਏ ਦਾਦੀ ਆਪਾਂ ਪਾਪਾ ਨੂੰ ਫੋਨ ਕਰੀਏ। ਮੈਂ ਕਿਹਾ ਨਹੀਂ ਗੱਡੀ ਚਲਾਉਂਦੇ ਪਏ ਮੈਂ ਆਪਾਂ ਨਹੀਂ ਦੱਸਦੇ ਮੈਂ ਕਿਹਾ ਫੋਨ ਕਰਕੇ ਨਹੀਂ ਦੱਸਦੇ।
ਹਾਂ।
ਤੇ ਜਦੋਂ ਫਿਰ ਉਹ ਵਿਚਾਰਾ ਮੁੱਕ ਹੀ ਗਿਆ ਤੇ ਫਿਰ ਮੈਂ ਪਾਲੇ ਨੂੰ ਸੋਚਿਆ ਮੈਂ ਕਿਹਾ ਆਪਾਂ ਪਾਲਿਆ ਇਹਨੂੰ ਆਪਾਂ ਨਾ ਵੀ ਟੋਆ ਪੱਟ ਕੇ ਨੱਪ ਦਈਏ ਵੀ ਉਹਨਾਂ ਦੇ ਆਉਂਦਿਆਂ ਨੂੰ ਉਹਨਾਂ ਨੂੰ ਪਤਾ ਨਾ ਲੱਗੇ।
ਹਾਂ।
ਪਰ ਜਦੋਂ ਗੱਡੀ ਤੁਸੀਂ ਘਰੇ ਵਾੜੀ ਜੈਸ ਵੀ ਉਦੋਂ ਹੀ ਰੌਲਾ ਪਾਉਣ ਲੱਗ ਪਿਆ।
ਜੈਸ਼ ਨੇ ਸਾਨੂੰ ਉਤਰਨ ਨਹੀਂ ਦਿੱਤਾ। ਮੈਂ ਤਾਂ ਉਵੇਂ ਸ਼ੀਸ਼ਾ ਖੋਲ੍ਹਿਆ, ਮੈਂ ਕਿਹਾ ਚਲੋ ਜੈਸ਼ ਵਾਸਤੇ ਆਪਾਂ ਖੇਡਾਂ ਲੈ ਕੇ ਆਏ ਆ, ਜੈਸ਼ ਨੂੰ ਮੈਂ ਸ਼ੀਸ਼ਾ ਖੋਲ੍ਹ ਕੇ ਹੀ ਫੜਾ ਦਾਂ। ਤੇ ਮੈਂ ਜਦੋਂ ਤਾਂ ਮੈਂ ਸ਼ੀਸ਼ਾ ਖੋਲ੍ਹਿਆ ਤੇ ਜੈਸ਼ ਅੱਗੋਂ ਕਹਿੰਦਾ ਹਾਂ।
ਦੋਸਤੋ ਸੱਪ ਇੰਨਾ ਜ਼ਿਆਦਾ ਜ਼ਹਿਰੀਲਾ ਸੀ ਨਾ, ਮੰਮੀ ਦੱਸਦੇ ਵੀ ਇੱਕ ਵਾਰੀ ਉਹਨੇ ਬਾਈਟ ਕੀਤੀ ਆ ਤੇ ਉਹਨੂੰ ਸਟਫੀ ਨੂੰ ਅਸੀਂ ਅੰਦਰ ਤਾੜਤਾ ਤੇ ਸੱਪ ਨੂੰ ਮਾਰ ਕੇ ਬਾਹਰ ਦ- ਵੀ ਨੱਪਣ ਚਲੇ ਗਏ ਤੇ ਘਰੇ ਆ ਕੇ ਸਟਫ
ਪਿੰਜਰੇ 'ਚ ਤਾੜਤੇ ਨਾ ਦੋਨੋਂ ਵੀ ਜਦੋਂ ਉਹ ਇਹ ਭੌਂਕਦੇ ਸੀ ਤੇ ਮੈਂ ਆਖਿਆ ਵੀ ਕੁੱਤਿਆਂ ਨੂੰ ਮੈਂ ਪਿੰਜਰੇ 'ਚ ਤਾੜ ਦੇਣੀ ਮੈਂ ਚੁੱਕ ਕੇ ਸਵੀਟੀ ਨੂੰ ਤੇ ਮੈਂ ਚੁੱਕ ਕੇ ਲੈ ਗਈ ਸਵੀ ਤੇ ਸਟੱਪੀ ਨੂੰ ਮੈਂ ਗਲ ਤੋਂ ਫੜ ਕੇ ਤੇ ਪਿੰਜਰੇ 'ਚ ਤਾੜਤਾ ਜਾ ਕੇ। ਤੇ ਜਦੋਂ ਸੱਪ ਨੂੰ ਅਸੀਂ ਨੱਪ ਨੁੱਪ ਕੇ ਆਏ ਤੇ ਮਗਰੋਂ ਫਿਰ ਮੈਂ ਸੋਚਿਆ ਮੈਂ ਕਿਹਾ ਚੱਲ ਸ- ਸੁਮਨ ਆਪਾਂ ਨਾ ਇਹਨਾਂ ਨੂੰ ਬਾਹਰ ਕੱਢੀਏ ਪਿੰਜਰੇ 'ਚੋਂ।
ਜਦੋਂ ਅਸੀਂ ਪਿੰਜਰੇ ਚੋਂ ਬਾਹਰ ਕੱਢਣ ਲੱਗੇ ਤੇ ਸਵੀਟੀ ਤੇ ਨਿਕਲ ਆਈ ਤੇ ਉਹ ਤੇ ਉੱਥੇ ਹੀ ਮੁੱਕਿਆ ਪਿਆ।
ਹੂੰ।
ਵੀ ਮਤਲਬ ਕਿ ਪਤਾ ਹੀ ਨਹੀਂ ਲੱਗਿਆ ਵੀ ਡੰਗ ਮਾਰ ਕਿਹੜੇ ਟਾਈਮ ਦਿੱਤਾ ਉਹਨੇ, ਵੀ ਉਹ ਕੋਲੇ ਉਹਦੇ ਜਦੋਂ ਵੀ ਬੋਲਦਾ ਪਿਆ ਸੀ ਸਟਫੀ ਦੇ, ਤੇ ਪਤਾ ਨਹੀਂ ਉਹਨੇ ਕਿਹੜੇ ਹਿਸਾਬ ਨਾਲ ਡੰਗ ਮਾਰੀ ਵੀ ਮਿੰਟਾਂ 'ਚ ਹੀ ਉਹਨੂੰ ਲੈ ਗਿਆ।
ਤੇ ਸੋ ਦੋਸਤੋ, ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਪਰਿਵਾਰਾਂ ਦਾ ਧਿਆਨ ਰੱਖਿਆ ਕਰੋ ਤੇ ਜਿਹੜੇ ਆ ਡੌਗ ਹੈ ਨਾ, ਇਹ 100% ਆਪਦੇ ਘਰੇ ਰੱਖਿਆ ਕਰੋ। ਇਹ ਜੇ ਤੁਸੀਂ ਇਹਨੂੰ ਰੋਟੀ ਪਾਉਣੇ ਹੋ ਨਾ, ਜੇ ਆਪਾਂ ਇਹਨਾਂ ਤੇ ਖਰਚਾ ਕਰਦੇ ਆ ਵੀ ਇਹਨਾਂ ਤੇ ਖਰਚਾ ਕਰਦੇ, ਇਹ ਕਿਤੇ ਨਾ ਕਿਤੇ ਕਿਸੇ ਦਿਨ ਤੁਹਾਨੂੰ ਇਹਨਾਂ ਦਾ ਅਹਿਸਾਸ ਹੁੰਦਾ ਵੀ ਤੁਸੀਂ ਵਾਕਿਆ 'ਚ ਕੁੱਤਾ ਰੱਖਿਆ ਸੀਗਾ ਕੋਈ। ਤੇ ਹੁਣ ਸਾਡੀ ਸਵੀਟੀ ਇਕੱਲੀ ਰਹਿ ਗਈ ਹੈ ਤੇ ਬਹੁਤ ਦੁੱਖ ਹੁੰਦਾ।
ਉਦਾਸ ਫਿਰਦੀ ਆ, ਮੈਂ ਕਿਹੜੀ ਘਰ ਹੀ ਸੁੰਨਾ ਹੋਇਆ ਪਿਆ, ਉਹ ਤਾਂ ਸਾਰਾ ਦਿਨ ਬੋਲੀ ਜਾਂਦਾ ਸਟਫੀ ਤਾਂ।
ਸਾਡਾ ਘਰ ਵੀ ਸੁੰਨਾ ਹੋਇਆ ਪਿਆ। ਦੋਸਤੋ, ਇਹਦੇ ਵੀ ਇੱਥੇ ਨਾ ਜਦੋਂ ਸਟਫੀ ਉਲਟੀ ਕਰਦਾ ਸੀਗਾ, ਇਹਦੇ ਵੀ ਆ ਛਿੱਟੇ ਵਗੈਰਾ ਪਏ ਆ ਇਹਦੇ ਇਹਦੇ ਥੱਲੜੇ ਪਾਸੇ। ਉੱਥੇ ਵੀ ਛਾਲਾ ਵਗੈਰਾ ਬਣਿਆ। ਹੁਣ ਅਸੀਂ ਡਾਕਟਰ ਤੋਂ ਪੁੱਛਿਆ ਵੀ ਇਹਨੂੰ ਵੀ ਦਵਾਈ ਵਗੈਰਾ ਦਵਾ ਕੇ ਲੈ ਕੇ ਆਵਾਂਗੇ।
ਹੂੰ।
ਬਹੁਤ ਹੀ ਜ਼ਿਆਦਾ ਜ਼ਹਿਰੀਲਾ ਕਹਿ ਸਕਦੇ ਹਾਂ ਜਿਹੜਾ ਸੱਪ ਸੀਗਾ। ਕੱਲ੍ਹ ਆਇਆ ਸੀ, ਆਓ ਤੁਹਾਨੂੰ ਮੈਂ ਜਗ੍ਹਾ ਵੀ ਦਿਖਾ ਦਿੰਦਾ। ਤੇ ਦੋਸਤੋ, ਮਤਲਬ ਕਿ ਘਰੇ ਆਪਣੇ ਵਿਰਲ ਵਗੈਰਾ ਹੁੰਦੀ ਹੈ, ਵੈਸੇ ਅਸੀਂ ਢਾਣੀਆਂ ਤੇ ਬੈਠੇ ਸਾਡੇ ਬਹੁਤ ਮਤਲਬ ਕਿ ਦਿੱਕਤ ਆਉਂਦੀ ਹੈ। ਤੇ ਇੱਥੇ ਅਸੀਂ ਦੋਸਤੋ, ਇੱਥੇ ਸਟਫੀ ਇੱਧਰੋਂ ਆਇਆ ਸੀ ਤੇ ਇੱਥੇ ਸੱਪ ਬੈਠਾ ਹੋਇਆ ਸੀ।
ਉਹ ਉੱਥੇ ਬੈਠਾ ਹੋਇਆ ਸੀ ਪਹਿਲਾਂ ਹੀ ਆ ਕੇ।
ਜਦੋਂ ਸਟਫੀ ਇੱਧਰੋਂ ਆਇਆ ਸੀ, ਗੇਟ ਤੋਂ ਐਂਟਰ ਕਰਨ ਲੱਗਿਆ ਤੇ ਉਹਦੇ ਉਹਨੂੰ ਚੱਕ ਵੱਢ ਗਿਆ।
ਉਹਨੇ ਵੇਖ ਲਿਆ ਸਟਫੀ ਨੇ ਸਟਫੀ ਨੇ।
ਸਟਫੀ ਨੇ ਇੱਥੇ ਵੇਖ ਲਿਆ, ਸਟਫੀ ਉਹਨੂੰ ਉੱਥੇ ਬੋਲਣ ਲੱਗ ਗਿਆ।
ਹਾਂ, ਇੱਥੇ ਚੱਕ ਵੱਢਿਆ।
ਤੇ ਉਹ ਸਟਫੀ ਥੋੜਾ ਜਿਹਾ ਹੈ ਬੱਚਾ ਸੀ, ਜਿਵੇਂ ਸਵੀਟੀ ਤਾਂ ਮੈਚੁਰ ਹੋ ਗਈ ਆ, ਉਹ ਥੋੜਾ ਜਿਹਾ ਦੂਰੋਂ ਹੋ ਕੇ ਬੋਲਦੀ ਆ। ਸਟਫੀ ਉਹਦੇ ਅੱਗੇ ਅੱਗੇ ਹੋਈ ਗਿਆ, ਉਹਨੂੰ ਗੁੱਸਾ ਚੜੀ ਗਿਆ ਸਟਫੀ ਨੂੰ।
ਹੂੰ। ਤੇ ਸਾਡੇ ਘਰੇ ਅੱਜ ਮਤਲਬ ਕਿ ਸਾਰਾ ਦਿਨ ਸ਼ਾਂਤੀ ਰਹੀ। ਸਵੀਟੀ ਮਤਲਬ ਕਿ ਭੌਂਕਦੀ ਵਗੈਰਾ ਘੱਟ ਆ,
ਆਏ ਤੁਰੀ ਜੇ ਫਿਰਦੀ ਆ ਵਿਚਾਰੀ, ਲੱਭਦੀ ਤਾਂ ਉਹਨੂੰ ਫਿਰਦੀ ਆ, ਪਰ ਜਦੋਂ ਬੰ- ਜਾਨਵਰ ਹੁਣ ਬੋਲ ਨਹੀਂ, ਬੋਲ ਕੇ ਦੱਸ ਨਹੀਂ ਨਾ ਸਕਦਾ।
ਸੁੰਨਾ ਜਿਹਾ ਮਤਲਬ ਕਿ ਹੋਇਆ ਪਿਆ ਸਵੀਟੀ ਵਾਲਾ ਕੰਮ ਵੀ।
ਹੂੰ।
ਤੇ ਬਾਕੀ ਦੋਸਤੋ, ਮੈਂ ਤਾਂ ਇਹ ਕਹਿਣਾ ਵੀ ਸਾਰਿਆਂ ਨੂੰ ਡੌਗ ਰੱਖਣੇ ਚਾਹੀਦੇ ਆ, ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਕਈ ਡੌਗ ਨਾਲ ਮਤਲਬ ਕਿ ਧੱਕਾ ਕਰਦੇ ਆ ਉਹਨਾਂ ਨੂੰ, ਗਲੀਆਂ ਨੂੰ ਸਟਰੀਟ ਡੌਗ ਵਾਲਿਆਂ ਨੂੰ ਮਤਲਬ ਕਿ ਮਾਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਸਟਰੀਟ ਡੌਗ ਵੀ ਆਪਦਾ ਕੰਮ ਬਹੁਤ ਹੀ ਮਤਲਬ ਕਿ
ਹੂੰ। ਵੀ ਜਿੱਥੇ ਜਿਹੜੇ ਘਰ ਨਾਲ ਉਹਨਾਂ ਦਾ ਪਿਆਰ ਪੈ ਜਾਂਦਾ, ਉਹਦੇ ਲਈ ਉਹ ਪੂਰੇ ਵਫਾਦਾਰ ਹੋ ਜਾਂਦੇ ਆ।
ਹਾਂ। ਤੇ ਦੋਸਤੋ, ਕਦੇ ਵੀ ਕੁੱਤਿਆਂ ਦਾ ਮਤਲਬ ਕਿ ਉਹ ਨਾ ਕਰਿਆ ਕਰੋ, ਸਨਮਾਨ ਕਰਿਆ ਕਰੋ। ਕੁੱਤਾ ਕੁੱਤਾ ਨਹੀਂ, ਕੁੱਤਾ ਦਰਵੇਸ਼ ਆ, ਜਿਹੜਾ ਆਪਦੀ ਮਤਲਬ ਕਿ ਕਦੇ ਨਾ ਕਦੇ ਨਾ ਆਪਾਂ ਨੂੰ ਅਹਿਸਾਸ ਕਰਾਉਂਦਾ ਵੀ ਉਸ ਤੋਂ ਵੱਧ ਵਫਾਦਾਰ ਕੋਈ ਚੀਜ਼ ਨਹੀਂ ਗੀ।
ਨਾ, ਅੱਜ ਦੇ ਟਾਈਮ ਦੇ ਵਿੱਚ ਤਾਂ ਇਨਸਾਨ ਤੋਂ ਵੱਧ ਵਫਾਦਾਰ ਆਪਾਂ ਜਾਨਵਰ ਨੂੰ ਕਹਿ ਸਕਦੇ ਹਾਂ।
ਤੇ ਜੇ ਜੇ ਦੋਸਤੋ ਸਟਫੀ ਨਾ ਇੱਥੇ ਮਤਲਬ ਕਿ ਆਪਦੇ ਆਪ ਨੂੰ ਅੱਗੇ ਆਉਂਦਾ ਜਾਂ ਆਪ ਆਪਦੇ ਤੇ ਉਹਨੇ ਕੋਈ ਹੋਰ ਨੁਕਸਾਨ ਕਰ ਦੇਣਾ ਸੀ।
ਹਾਂ। ਕਿਉਂਕਿ ਹਾਂ, ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀ। ਜੈਸ਼ਵਿਕ ਵੀ ਸਾਡੀ ਵੇਟ ਕਰ ਰਿਹਾ ਸੀਗਾ ਵੀ ਮੰਮਾ ਪਾਪਾ ਆਉਣਗੇ, ਮੇਰੇ ਲਈ ਕੁਝ ਲੈ ਕੇ ਆਉਣਗੇ। ਇੱਥੇ ਹੀ ਤੁਰਿਆ ਫਿਰਦਾ ਸੀਗਾ। ਤੇ ਮੰਮੀ ਹੋਰੀ ਚਲੋ ਇੱਧਰ ਫੋਨ ਫਾਨ ਕਰਨ ਲੱਗ ਗਏ ਵੀਰੇ ਹੋਰਾਂ ਨੂੰ ਵੀ ਆ ਕੇ ਆਪਾਂ ਨਾ ਵੀ ਇਹਨੂੰ ਮਾਰ ਗਏ। ਤੇ ਇੰਨੇ ਟਾਈਮ 'ਚ ਹੀ ਬਸ ਉਹ ਸਟਫੀ ਦਾ ਕੰਮ ਕਰ ਗਿਆ ਵਿਚਾਰੇ ਦਾ।
ਤੇ ਸੋ ਦੋਸਤੋ, ਹੁਣ ਦੱਸਣਾ ਸੀਗਾ ਵੀ ਸਟਫੀ ਸਾਡਾ ਨਹੀਂ ਰਿਹਾ ਤੇ ਧੰਨਵਾਦ Video ਦੇਖਣ ਲਈ।
ਹੂੰ, ਬਹੁਤ ਦੁੱਖ ਹੁੰਦਾ ਪਿਆ।